ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਪਿਛਲੇ ਵਲੌਗ ਦੇ ਵਿੱਚ ਵੀ ਅੱਜ ਖੁਸ਼ੀ ਦਾ ਟਿਕਾਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਅੱਜ ਖੁਸ਼ੀ ਦਾ ਟਿਕਾਣਾ ਨਹੀਂ। ਤੁਸੀਂ ਗੈਸ ਕਰ ਸਕਦੇ ਜੇ ਵੀਡੀਓ, ਚਲੋ ਤੁਸੀਂ ਵੇਖ ਲੈਣੀ ਵੈਸੇ ਸਾਰੀ, ਬਟ ਸਭ ਤੋਂ ਵਧੀਆ ਵੀ ਜਿਹੜਾ 1-2 ਸਕਿੰਟ ਆਪਾਂ 15-20 ਸਕਿੰਟ ਦੇ ਵਿੱਚ ਗੈਸ ਕਰ ਜੂਗਾ ਵੀ ਕਿੱਥੇ ਚੱਲੇ ਹੋਵਾਂਗੇ, ਖੁਸ਼ੀ ਦਾ ਟਿਕਾਣਾ ਕੀ ਹੋਊਗਾ। ਲਗਭਗ ਬੀਬੀਆਂ ਸਾਰੀਆਂ ਸਮਝ ਗਈਆਂ ਹੋਣੀਆਂ। ਖੁਸ਼ੀ ਦਾ ਟਿਕਾਣਾ ਇਹ ਕਿ ਵਿਆਹ ਹੋ ਗਿਆ ਜੀ ਚਾਲੂ ਤੇ ਗੇੜਾ ਹੋ ਗਿਆ ਅੰਮ੍ਰਿਤਸਰ ਦਾ ਚਾਲੂ, ਗੇੜਾ ਅੰਮ੍ਰਿਤਸਰ ਦਾ ਵੀ ਚਾਲੂ ਹੋ ਗਿਆ ਤੇ ਵਿਆਹ ਵੀ ਚਾਲੂ ਹੋ ਗਏ। ਤੇ ਜੀ ਮੰਮੀ, ਇਤਨੀ ਖੁਸ਼ੀ।
ਲੈ।
ਆ ਬੁੱਲ੍ਹ ਜੇ ਨੱਪ ਕੇ ਕਾਹਤੋਂ ਹੱਸਣ ਡਏ ਆ? ਖੁੱਲ੍ਹ ਕੇ ਹੱਸੋ। ਹਾਂ ਵੀ ਖੁੱਲ੍ਹ ਕੇ ਹੱਸੋ ਵੀ ਹਾਂ, ਅੱਜ ਅਸੀਂ ਚੱਲੇ ਆਂ।
ਐਵੇਂ ਕਰੀ ਜਾਂਦਾ।
ਕਿੱਥੇ ਚੱਲੇ ਆ ਮਾਂ? ਮਨਜੀਤ, ਕਿੱਥੇ ਚੱਲੇ ਆ?
ਅੱਜ?
ਹਾਂ।
ਚੱਲੇ ਜੀ ਅੰਮ੍ਰਿਤਸਰ
ਬੜੀ ਵੱਡੀ ਤੇ ਮਹਿੰਗੀ ਸ਼ਾਪਿੰਗ ਕਰਨ।
ਅੱਜ ਚੱਲੇ ਜੀ ਸ਼ਾਪਿੰਗ।
ਬੜੀ ਵੱਡੀ।
ਉਦੋਂ ਦੀ ਸ਼ਾਪਿੰਗ ਜਿਹੜੀ ਚੱਲਣ ਡਈ ਸੀ, ਉਹ ਸ਼ਾਪਿੰਗ ਤੇ ਚਲੋ ਖੈਰ ਕੀਤੀ ਨਹੀਂ, ਖਾਸ ਕਰਕੇ ਆਪਦੇ ਲਈ ਇਹਨਾਂ ਨੇ ਕੁਛ ਨਹੀਂ ਲਿਆ। ਜਾਓ ਅੰਕਲ ਜੀ, ਜਾਓ, ਜਾਓ। ਅਸੀਂ ਤਾਂ ਹੀ ਸਲੋ ਸਲੋ ਹੀ ਆ, 5-10 ਦੀ ਸਪੀਡ ਤੇ। ਤੇ ਜੀ ਅੱਜ ਚੱਲੇ ਆ ਜੀ ਅਸੀਂ ਅੰਮ੍ਰਿਤਸਰ।
ਉਦਣ ਜਿਹੜਾ ਇਹਨੇ ਆਖਿਆ ਸੀ ਨਾ ਵੀ ਵੇਖ ਬੀਬੀਆਂ ਸੂਟਾਂ ਦੇ ਆਹੂ ਲਾਹੁੰਦੀਆਂ ਜੇ ਉਹ, ਉਹਦੇ ਵਿੱਚ ਆਪਾਂ ਇੱਕ ਸੂਟ ਸਿਰਫ ਇੱਕ ਮਨਜੀਤ ਨੇ ਦੋ ਸੂਟ ਲਏ, ਇੱਕ ਡਾਈ ਕਰਵਾਇਆ ਤੇ ਇੱਕ ਅਜੇ ਮਤਲਬ ਉਹ ਗੈਸ ਕਰਵਾਉਣਾ ਵਾ ਵੀ ਕੀ ਬਣਦਾ ਵਾ ਕਿ ਨਹੀਂ। ਅੱਛਾ। ਹੋਰ ਮੈਂ ਇਹ ਦੋ ਸੂਟ ਲਏ ਲੱਕੀ ਮਾਸੀ ਦੀਆਂ ਕੁੜੀਆਂ ਦੇ। ਤੇ
ਸਿੱਧੀ ਪੱਧਰੀ ਗੱਲ ਕੀ ਕਿ ਮੰਮੀ ਹੁਣਾਂ ਨੇ ਕੁਛ ਨਹੀਂ ਲਿਆ ਤੇ ਲੈ ਸੱਚ ਨਹੀਂ ਲਿਆ ਵੀਰ ਜੀ, ਨਹੀਂ ਲਿਆ। ਤੇ ਅੱਜ ਪਰ ਅੱਜ ਇਹਨਾਂ ਦੀ ਵਾਰੀ ਆ ਤੇ ਅੱਜ ਇਹ ਚੱਲੀਆਂ ਜੀ ਆਪਣੇ ਲਈ ਸੂਟ ਲੈਣ। ਤੇ
ਮੈਨੂੰ ਨਾ ਜਿਹੜੇ ਆਪਾਂ ਦੁਕਾਨ ਤੋਂ ਮਤਲਬ ਤਿਆਰ ਹੋਏ ਸੂਟ ਲਈਦੇ ਆ ਨਾ, ਕੱਟੇ ਕਢਾਏ, ਮੈਨੂੰ ਉਹ ਪਸੰਦ ਨਹੀਂ ਆ। ਮੈਨੂੰ ਪਸੰਦ ਆਉਂਦੇ ਆ ਜਿਹੜੇ ਮੈਂ ਆਪ ਖੁਦ ਵਰਕ ਕਰਵਾ ਕੇ ਤੇ ਖੁੱਲ੍ਹੀ ਚੁੰਨੀ ਵਾਲਾ ਸੂਟ ਬਣਵਾਵਾਂ, ਮੈਨੂੰ ਉਹ ਚੰਗਾ ਲੱਗਦਾ ਵਾ। ਕਿਉਂਕਿ ਜਿਹੜੇ ਆਪਾਂ ਤਿਆਰ ਹੋਏ ਸੂਟ ਲੈਂਦੇ ਨਾ, ਉਹਨਾਂ ਨਾਲ ਦੁਪੱਟੇ ਨਹੀਂ
ਚੰਗੇ ਆਉਂਦੇ।
ਤੇ ਮੈਨੂੰ ਉਹ ਚੰਗੇ ਨਹੀਂ ਲੱਗਦੇ। ਇਸ ਕਰਕੇ ਮੈਨੂੰ ਆਪਣਾ ਸੂਟ ਕਢਵਾ ਕੇ ਹੀ ਲੈਣਾ ਚੰਗਾ ਲੱਗਦਾ ਵਾ। ਇਹਦੇ ਵਿਆਹ ਤੇ ਮੇਰੀ ਮਜਬੂਰੀ ਹੋ ਗਈ, ਕਿਉਂਕਿ ਮਿਸਤਰੀਆਂ ਦਾ ਕਰਕੇ ਮੇਰੇ ਕੋਲ ਜਾਇਆ ਹੀ ਨਹੀਂ ਗਿਆ ਅੰਮ੍ਰਿਤਸਰ ਤੇ ਕਢਵਾਏ ਹੀ ਨਹੀਂ ਗਏ। ਤੇ ਇਸ ਕਰਕੇ ਮੈਨੂੰ ਉਹ ਲੈਣੇ ਪਏ ਉੱਦਾਂ ਹੀ। ਪਰ ਮੈਂ ਪੂਰਾ ਦਿਨ ਪਾਗਲ ਹੀ ਬਣੀ ਰਹੀ, ਦੁਪੱਟਾ ਸਾਂਭਿਆ ਹੀ ਨਹੀਂ ਜਾਂਦਾ।
ਇਸ ਕਰਕੇ ਹੁਣ ਮੈਂ ਨਹੀਂ ਚਾਹੁੰਦੀ।
ਜਿਹੜਾ ਜੀ ਉਹ ਦੁਪੱਟਾ ਹੁੰਦਾ ਤਿਲਕਣ ਵਾਲਾ, ਉਹਦਾ ਵੈਸੇ ਮੰਮੀ ਇੱਕ ਇਲਾਜ ਤੇ ਹੋ ਹੀ ਸਕਦਾ।
ਕੋਈ ਇਲਾਜ ਨਹੀਂ ਉਹਦਾ।
ਨਹੀਂ, ਉਹਦਾ ਇਲਾਜ ਕਿਉਂ ਨਹੀਂ ਹੋਇਆ? ਟੋਪੀ ਵਾਲੇ ਕਿੱਲ ਇੱਕ ਇੱਧਰ, ਇੱਕ ਉਹ ਮੋਢੇ ਤੇ, ਇੱਕ ਇੱਥੇ ਤੇ ਇੱਕ ਇੱਥੇ, ਉਹਨਾਂ ਚੁੰਨੀ ਅੜਾ ਲਿਆ ਕਰੋ।
ਆ ਦੱਸਿਓ ਜੀ, ਟੋਪੀ ਵਾਲਾ ਕਿੱਲ ਕਿੱਦਾਂ ਦਾ ਹੁੰਦਾ ਵਾ? ਇਹਨੂੰ ਕੋਈ ਪਤਾ ਨਹੀਂ ਵੀ ਟੋਪੀ ਵਾਲਾ ਕਿੱਲ ਹੁੰਦਾ ਕੀ ਆ।
ਕਿਉਂ, ਮੈਂ ਜੱਟ ਨਹੀਂ?
ਨਾ।
ਮੈਂ ਲੈ
ਜਿਹੜਾ ਟੋਪੀ ਵਾਲਾ ਕਿੱਲ ਹੁੰਦਾ ਨਾ, ਉਹਦੀ ਐਡੀ ਚੌੜੀ ਟੋਪੀ ਹੁੰਦੀ ਆ ਤੇ ਮੇਰੇ ਅੰਗੂਠੇ ਜਿੰਨਾ ਉਹ ਮੋਟਾ ਹੁੰਦਾ ਵਾ। ਸਮਝ ਆਈ? ਟੋਪੀ ਵਾਲਾ ਕਿੱਲ।
ਜਾਂ ਜੀ ਫੇਰ ਸੇਫਟੀਆਂ ਪਿੰਨਾਂ ਇੱਥੇ ਮੋਢਿਆਂ ਤੇ, ਇੱਥੇ, ਇੱਥੇ ਨਾ।
ਦੁਪੱਟੇ ਖਰਾਬ ਹੋ ਜਾਂਦੇ।
ਫੇਰ ਉਹਨਾਂ ਨੇ ਵੇਲਾ ਹੋਣਾ ਬਣਾਉਣ ਵਾਲੇ, ਇਹ ਸੂਟ ਕਾਹਤੋਂ ਬਣਾਏ ਮਾਂ?
ਉਹ ਗਰਲਿਸ਼ ਲੁੱਕ ਦੇ ਵਿੱਚ ਜ਼ਿਆਦਾ ਬਣਾ ਦਿੰਦੇ, ਕੁੜੀਆਂ ਕੜੀਆਂ ਸਾਂਭ ਲੈਂਦੀਆਂ।
ਉਹ ਬੜੀ ਚੁੱਪ ਕਰਕੇ ਬੈਠੀ ਆ।
ਸਾਡੇ ਵਰਗਿਆਂ ਕੋ।
ਇਹ ਤੇ ਫੀਲ ਕਰਨ ਡਈ ਆ ਜੀ, ਤੁਹਾਨੂੰ ਸੱਚੀ ਦੱਸੀਏ, ਗੱਡੀ 'ਚ ਬਹਿੰਦਿਆਂ ਹੀ, ਗੱਡੀ 'ਚ ਬਹਿੰਦਿਆਂ ਹੀ ਸੋਚਣ ਡਹਿ ਪੈਂਦੀ ਆ ਵੀ ਬਸ।
ਇਹ ਬਹੁਤ ਕਰਦੀ ਆ ਜੀ। ਸਾਰੇ ਮੈਂ ਅੱਗੇ ਹੀ ਦੱਸਣ ਲੱਗੀ ਵੀ ਫੇਰ ਕਮੈਂਟ ਆਉਣਾ, ਮਨਜੀਤ ਨੂੰ ਸੱਸ ਲਾਗੇ ਨਹੀਂ ਬਹਿਣ ਦਿੰਦੀ, ਜੇ ਉਹ। ਜੀ ਮਨਜੀਤ ਨਾ ਇੱਥੇ ਬਿਠਾਉਣ ਵਾਲੀ ਆ, ਨਾ ਪਿੱਛੇ ਬਿਠਾਉਣ ਵਾਲੀ।
ਇਹ ਜੀ ਵਾਕਈ ਨਾ, ਇਹ ਗੱਡੀ 'ਚ ਵੜਦੇ ਨੇ, ਬਸ ਐਂ ਕਰਕੇ ਬਹਿ ਜਾਣਾ ਤੇ ਸੋਚਣ ਡਹਿ ਪੈਣਾ।
ਮੈਨੂੰ ਹੁਣੇ ਵੀ ਉਲਟੀਆਂ ਆ ਗਈਆਂ, ਹੁਣੇ ਵੀ ਆ ਗਈਆਂ।
ਇਹ ਕੰਮ ਹੋਣ ਡਿਆ ਪੈਂਦਾ।
ਜਦੋਂ ਮੈਂ ਜੰਮੂ ਗਈ ਇੱਕ ਵਾਰ ਆਪਣੇ ਨਾਨਕੇ, ਉਦੋਂ ਵੀ ਮੈਂ ਏਦਾਂ ਆਈ, ਏਦਾਂ ਆਈ।
ਚੱਲ ਹੁਣ ਇਹ ਗੱਲਾਂ ਨਾ ਕਰੋ, ਫਿਰ ਮੈਨੂੰ ਸੱਚੀ ਫੀਲਿੰਗ
ਆ ਵੇਖ ਲਓ ਜੀ।
ਮੈਨੂੰ ਸੱਚੀ।
ਸੱਚੀ। ਚਲੋ ਜੀ, ਹੁਣ ਏਦਾਂ ਕਰਦੇ ਆ ਜੀ, ਹੁਣ ਸਿੱਧਾ ਹਮਲਾ ਬੋਲਦੇ ਦੁਕਾਨ ਤੇ ਹੀ।
ਆਟਾ ਮੰਡੀ।
ਆਟਾ ਮੰਡੀ ਅੰਮ੍ਰਿਤਸਰ। ਤੇ ਹੁਣ ਉੱਥੇ ਚੱਲੇ ਆ, ਜਾ ਕੇ ਤੇ ਸ਼ਾਪਿੰਗ ਕਰਦੇ ਆ। ਤੇ ਜੀ ਇਹਨਾਂ ਨੂੰ ਮੈਂ ਉੱਥੇ ਲਾਹ ਕੇ ਸ਼ਾਇਦ ਮੇਰੇ ਆਉਣ ਤੱਕ ਇਹ ਸ਼ਾਪਿੰਗ ਕਰ ਹੀ ਲੈਣ।
ਤੂੰ ਕਿੱਥੇ ਜਾਣਾ?
ਤੇ ਮਾਤਾ, ਮੈਂ ਉਹ ਸਰਬ ਨੇ ਜਿਹੜਾ ਉਧਰ ਘੱਲਿਆ, ਆਂਟੀ ਵੱਲ ਜਾਣਾ ਵਾ, ਲਿਬਰਟੀ ਮਾਰਕੀਟ ਜਾਣਾ, ਮੈਂ ਉਹ ਕੰਮ ਕਰ ਆਊਂਗਾ ਨਾ।
ਸਮਾਨ
ਓਕੇ।
ਤੇ ਮੈਂ ਬਹਿਣਾ ਹੀ ਆ ਜੀ ਵੈਸੇ ਵੀ ਉੱਥੇ, ਉਹ ਮੈਂ ਆਪਣੇ ਕੰਮ ਕਰ ਲੂੰਗਾ। ਸੋ ਜੀ ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ। ਬਹੁਤ ਖੁਸ਼ ਹੈ, ਬਹੁਤ ਖੁਸ਼ ਹੈ।
ਲਿਆ।
ਅੱਜ ਸੂਟ ਲੈਣੇ, ਬਹੁਤ ਖੁਸ਼ ਆ। ਮੈਂ ਜੀ ਇਹਨਾਂ ਨੂੰ ਲਾਹ ਕੇ ਚੱਲਿਆ ਜੀ ਲਿਬਰਟੀ ਮਾਰਕੀਟਿੰਗ। ਇੱਧਰ ਦੇਖੋ ਜੀ, ਬਣ ਗਈ ਵਧਾਈ ਮੇਰੀ। ਆ ਫੇਰ ਛਿੱਲਿਆ ਗਿਆ। ਤੇ ਸੋ ਜੀ ਇਹ ਹੁਣ ਜਾਣਗੇ, ਸ਼ਾਪਿੰਗ ਕਰਨਗੇ ਤੇ ਮੈਂ ਆਪਣਾ ਕੰਮ ਕਰਕੇ ਤੇ ਫੇਰ ਇਹਨਾਂ ਨੂੰ ਮਿਲਾਂਗਾ।
ਬਾਬਾ ਬਕਾਲੇ ਵਾਲਾ ਹੀ।
ਠੀਕ ਆ ਜੀ, ਚਲੋ ਚੰਗਾ ਮੰਮੀ, ਸਤਿ ਸ੍ਰੀ ਅਕਾਲ।
ਓਕੇ ਜੀ, ਆ ਵੇਖੋ ਜੀ, ਪੈਸੇ ਦਿੱਤੇ ਆ ਵੇਖਿਓ।
ਆ ਸੱਚ ਜੀ, ਸਾਡੇ ਨਾਲ ਹਾਦਸਾ ਹੋ ਗਿਆ। ਮੈਂ ਕਿਹਾ, ਮੰਮੀ ਕੋਈ ਨਹੀਂ, ਤੁਹਾਨੂੰ ਉੱਥੇ ਜਾ ਕੇ ਮੈਂ ਪੈਸੇ ਕਢਾ ਕੇ ਦੇ ਦਿੰਦਾ ਵਾ। ATM ਤੀਸਰੇ ਚ ਗਿਆ, ਦੋ ਜਗ੍ਹਾ।
ਤੇ ਬਣੀ ਹੈ, ਤੇਰਾ ਹਾਸਾ ਹੋ ਗਿਆ।
ਦੋ ATMਾਂ ਚ ਗਿਆ ਕਿ ਕਿਤੇ ਨਹੀਂ ਪੈਸੇ ਨਿਕਲੇ। ਤੀਸਰੇ ਚ ਗਿਆ, ਫੇਰ ਉਹਨੇ ਦੱਸਿਆ ਵੀ ਭਰਾ ਤੇਰਾ ਕਾਰਡ ਬਲੌਕ ਆ, ਉਹ ਸੌਰੀ, ਐਕਸਪਾਇਰ ਵਾ, ਤੇ ਆਪਣਾ ਕਾਰਡ ਨਵਾਂ ਲੈ।
ਕਾਰਡ ਤੇਰਾ ਆਇਆ ਵਾ ਨਵਾਂ, ਤੂੰ ਚਾਲੂ
ਆਇਆ ਵਾ, ਮੈਂ ਚਾਲੂ ਨਹੀਂ ਕੀਤਾ। ਚਲੋ ਚਾਲੂ ਕਰ ਲੈਂਦੇ ਆ। ਚਲੋ 200 ਦੇ ਤਾ, ਸਰ ਜਾਣਾ ਇਹਨਾਂ ਦਾ ਵਾਧੂ ਆ। ਤੇ ਚਲੋ ਠੀਕ ਆ ਮੰਮੀ, ਉਤਰੋ, ਛੇਤੀ ਉਤਰੋ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ
ਮੰਮੀ, ਆਹ ਦਬਕੇ ਦੀ ਕਢਾਈ ਹੈ ਕਿ ਖੰਗੂਰੇ ਦੀ?
ਹੈਂ?
ਇਹ ਦਬਕੇ ਦੀ ਕਢਾਈ ਹੈ ਕਿ ਖੰਗੂਰੇ ਦੀ? ਹੈਂ?
ਇਹ ਨਾ ਦਬਕੇ ਦੀ ਤੇ ਨਾ ਖੰਗੂਰੇ ਦੀ ਇਹ।
ਵਿਖਾਓ, ਇੱਧਰ ਕਰੋ।
ਆਹੋ, 48 ਜੇ।
ਤੇ ਮੈਂ ਜੀ, ਮੈਨੂੰ ਲੱਗਦਾ ਅਸੀਂ 1 ਵਜੇ ਦੇ ਪਹੁੰਚੇ ਆਂ ਤੇ ਭਾਈ 5:30, ਹਾਂ, ਉਹ 4:30 ਹੋ ਗਏ, 4:45 ਹੋ ਗਏ। ਪਹਿਲੇ 1 ਘੰਟਾ ਕਿਤੇ ਨਹੀਂ ਗਿਆ। ਓਏ, ਓਏ, ਓਏ।
ਧਿਆਨ ਨਾਲ, ਧਿਆਨ ਨਾਲ ਕਰੋ, ਥੋੜ੍ਹੀ ਉੱਚੀ ਨੀਵੀਂ।
ਆ ਲਓ ਜੀ, 2-2.5 ਘੰਟੇ ਬਾਅਦ ਇਹਨਾਂ ਕੋਲ ਆਇਆ ਤੇ ਫ੍ਰੀ ਹਲੇ ਤੱਕ ਨਹੀਂ ਬੀਬੀਆਂ ਹੋਈਆਂ। ਹੈਂ ਮੰਮੀ, ਕਿੰਨਾ ਕੁ ਟਾਈਮ ਹਲੇ ਹੋਰ?
ਹਾਂ, ਹੁਣ ਅਜੇ ਤਾਂ ਕੱਪੜਾ ਹੀ ਲਿਆ ਵਾ, ਅਜੇ ਤਾਂ ਜਾਣਾ ਦੁਕਾਨ ਤੇ।
ਵਾਹਿਗੁਰੂ, ਤੁਰੇ ਫਿਰਦੇ ਆ ਮਾਰਕੀਟਾਂ 'ਚ। ਮੰਮੀ, ਹੁਣ ਨਹੀਂ ਸਿਰ ਪੀੜ ਹੋਣ ਡਿਆ? ਹਟ ਗਿਆ, ਹਟ ਗਿਆ ਇਹ ਤਾਂ। ਹੈ ਮਨਜੀਤ, ਮੰਮੀ ਨੂੰ ਪੁੱਛ, ਸਿਰ ਪੀੜ ਹਟ ਗਿਆ?
ਅੰਮੀ, ਦਵਾਈ ਲੈਣੀ ਪਹਿਲਾਂ?
ਨਹੀਂ, ਦਵਾਈ ਦੀ ਲੋੜ ਨਹੀਂ, ਸੂਟ ਲੈਣੇ ਆ। ਹੈ ਨਾ ਮਾਂ? ਸੂਟ ਲੈ ਲੈ, ਦਵਾਈਆਂ ਦੀ ਲੋੜ ਨਹੀਂ। ਦੁਕਾਨ ਹੀ ਬੰਦ ਲੱਗਦਾ ਨਾ ਉਸੇ ਵੇਲੇ ਹੀ। ਔਖਾ ਬਾਬੂ।
ਆਹ ਕਿੰਨੇ ਦਾ ਸੀ?
ਉਹ ਵੀਰ ਕਿੱਦਾਂ ਲੁਕਿਆ ਨਹੀਂ। ਉਹ ਇੱਕ ਦੁਕਾਨ ਹੋ ਫਾਈਨਲ ਅੱਜ ਕੁਛ।
ਕੁਛ ਵਿਖਾ ਦੋ।
ਹੈਂ? ਸੂਟਾਂ ਨੂੰ ਵੇਖ ਕੇ ਰੂਹਾਂ ਖਿੜ ਜਾਂਦੀਆਂ ਵਾ ਤੇ। ਹੈਂ? ਚਲੋ ਕਰੋ ਪਸੰਦ, ਮੇਰਾ ਤੇ ਕੰਮ ਆ ਬਸ ਫੋਲੋ ਕਰਨਾ ਤੁਹਾਨੂੰ ਅੱਜ।
ਡਿਜ਼ਾਈਨ ਮਤਲਬ
ਪਾਓ ਇੱਕ ਤੋਂ ਇੱਕ ਚੀਜ਼।
Hand work, party wear ਬਣਾਉਣਾ।
ਕੁਛ ਸਮਝ ਨਹੀਂ ਲੱਗਦੀ, ਕਿਹੜਾ ਦਬਕੇ ਵਾਲਾ, ਕਿਹੜਾ ਖੰਗੂਰੇ ਵਾਲਾ, ਕਿਹੜਾ ਧਾਗੇ ਵਾਲਾ ਤੇ ਕਿਹੜਾ ਹੱਥ ਵਾਲਾ। ਕਿਹੜਾ ਸਿੱਪੀ ਵਾਲਾ ਵੀ ਹੁੰਦਾ ਕੋਈ?
ਸਿੱਪੀ ਵਰਕ ਦਾ, ਦਬਕਾ ਵਰਕ।
ਬਹੁਤ ਤਰ੍ਹਾਂ ਦੇ ਥ੍ਰੈਡ ਥਰੂਡ, ਪਤਾ ਨਹੀਂ ਕੀ ਜੇ।
ਉਹ ਡਿਜ਼ਾਈਨ ਕਿੰਨਾ ਸੋਹਣਾ ਆ। ਮੈਂ ਇੱਕ ਗਰਮ ਸੂਟ ਲਿਆ, ਉਹ ਕਲਰ ਡਿਜ਼ਾਈਨ ਸੋਹਣਾ ਸੀ।
ਮਾੜਾ ਲੱਗਾ ਕੋ?
ਨਹੀਂ, ਮੈਂ ਉਹ ਪਾਉਣਾ ਵਾ ਨਾ। ਕਿਹੜਾ? ਉਹ ਵੇ ਪਰਪਲ ਦੇ ਉੱਤੇ।
ਆਏ, ਆਹ ਵਾਲਾ। ਬੱਲੇ ਭਾਜੀ, ਨਿੱਤ ਨਵੀਂ ਜਗ੍ਹਾ ਤੇ ਨਵਾਂ ਸੂਟ ਵੇਖ ਕੇ ਨਾ ਮੇਰੀ ਅੱਖਾਂ ਨੂੰ ਕੀ ਆ ਤੇ ਪਸੰਦ ਆ ਹੀ ਜਾਂਦਾ। ਮਨਜੀਤ ਆਹੀ ਬੜੀ ਖੁਸ਼ ਵਾ ਤੇ। ਮਾਤਾ, ਆਹ ਸਵਾ ਲਾ।
ਆਹ ਵਾਲਾ? ਨਹੀਂ, ਉਹ ਜ਼ਿਆਦਾ ਹੈਵੀ ਹੋ ਜਾਣਾ।
ਹੈਂ? ਮਨਜੀਤ, ਤੂੰ ਉਹ ਸਵਾ ਲਾ।
ਭਾਰੇ ਬਣਾਉਣੇ ਆ, ਵਿਆਹ ਵਾਸਤੇ ਬਣਾਉਣੇ ਆ।
ਹੈਂ?
ਭਾਰੇ ਹੀ।
ਇੱਟੇ ਰੋੜੇ ਬੰਨ੍ਹ ਦੋ ਸਾਰੇ ਨਾਲ ਅੱਜ ਭਾਰੇ ਕਰ।
ਨਹੀਂ।
ਵਾਹ।
ਨਹੀਂ, ਲਾਈਟ ਵੇਟ ਨਹੀਂ ਆ, ਬਹੁਤ ਹੈਵੀ ਆ।
ਇਹ ਤੁਸੀਂ ਮੰਮੀ ਕਢਾਈ ਸਿਲੈਕਟ, ਮੈਨੂੰ ਕੁਛ ਨਹੀਂ ਪਤਾ। ਉਦਾਂ ਇਹਨਾਂ ਨੂੰ ਜੀ ਦੁਕਾਨਾਂ ਤੇ ਲਾ ਕੇ ਤੇ ਆਪ ਬਾਜ਼ਾਰ ਬਜ਼ੂਰ ਦਰਬਾਰ ਸਾਹਿਬ ਦਰਸ਼ਨ ਮੇਲੇ ਕਰ ਆਵੇ। ਬਰੇ ਭਾਊ ਵਿੱਚ ਪੂਰਾ ਹੋ ਗਿਆ ਜੀ। ਆਹ ਸੂਟਾਂ ਦਾ ਕੰਮ ਬਹੁਤ ਬਿਜ਼ਨਸ ਤਕੜਾ ਜੇ, ਜੇ ਕਿਸੇ ਨੇ ਖੋਲ੍ਹਣਾ ਹੋ ਨਾ ਤੇ ਬੀਬੀਆਂ ਦੇ ਸੂਟਾਂ ਦਾ ਬਿਜ਼ਨਸ ਖੋਲ੍ਹੀਏ। ਵਿਆਹ ਆਉਣੋਂ ਹਟਣੇ ਨਹੀਂ, ਵਿਆਹ ਆਉਣ ਚਾਹੇ ਜੋ ਮਰਜ਼ੀ ਹੋਣ, ਮੇਲਾ ਹੋਵੇ, ਕਿਸੇ ਦਾ ਭੋਗ ਹੋਵੇ, ਕਿਸੇ ਦਾ ਵਿਆਹ ਹੋਵੇ, ਸੂਟ ਤੇ ਬਣਨੇ ਹੀ ਬਣਨੇ ਆ। ਇਸ ਕਰਕੇ ਜੀ ਸੂਟਾਂ ਦਾ ਕੰਮ ਜ਼ਰੂਰ ਖੋਲ੍ਹੋ। ਜਿਨ੍ਹਾਂ ਦੀ ਜੇਬ ਭਾਰ ਝੱਲਦੀ ਹੈ ਨਾ, ਉਹ ਸੂਟਾਂ ਦਾ ਕੰਮ ਖੋਲ੍ਹ ਲਓ ਭਰਾ ਮੇਰੇ। ਹੈਂ? ਅੰਕਲ ਜੀ, ਆਹ ਭਾਜੀ ਹੁਣੀ ਇੱਦਾਂ ਹੀ ਰਹਿੰਦੇ ਸਾਰੀ ਦਿਹਾੜੀ ਆ?
ਕਿਹੜੇ?
ਹੈਂ? ਹੈਂ?
ਉਹ ਸਵੇਰੇ 10 ਵਜੇ ਬੈਠਦੇ ਭਾਜੀ।
ਸਾਰੀ ਦਿਹਾੜੀ ਏਦਾਂ ਹੀ?
10 ਤੋਂ ਲੈ ਕੇ 8 ਵਜੇ।
ਇਹਦੇ ਵਿੱਚ ਕਲਰ ਡਾਰਕ।
ਉਹਦਾ 10 ਘੰਟੇ ਏਦਾਂ ਹੀ?
ਨਹੀਂ, ਵਿੱਚ ਉੱਠ ਹੀ ਗਏ ਜੇ, ਉੱਠਦੇ ਆ।
ਹਾਂਜੀ।
ਰੋਟੀ ਖਾਣ ਚਲੇ ਗਏ ਕਿਤੇ, ਬਾਹਰ ਘੁੰਮਣ ਚਲੇ ਗਏ ਮਾੜਾ ਜਿਹਾ 10 ਮਿੰਟ ਹੋ ਗਏ।
ਉਹਨਾਂ ਨੇ ਕਿੱਦਾਂ ਹੱਥ ਲੱਗਾ ਮਿੰਟੋ ਮਿੰਟ ਹੀ।
ਇਹ ਤਾਂ ਬੜੀ ਭਾਈ, ਐਨੇ ਬੜੀ
ਉਹ ਭਾਈ ਦੋਵਾਂ ਨੂੰ ਲੱਗੀ।
ਲੱਗੀ ਐ ਨਾ, ਬੜੀ ਛੇਤੀ ਲੱਗਦੀ ਭਾਈ। ਬੜੀ ਛੇਤੀ।
ਕੰਮ ਹੀ ਬੜੀ ਬਰੀਕੀ ਦਾ ਵਾ ਤੇ।
ਕੰਮ ਇੰਨੀ ਗੱਲ ਆ ਭਾਈ ਸਾਰਾ।
ਹਾਂਜੀ।
ਇੰਨੀ ਗੱਲ ਆ ਕੰਮ, ਇੰਨੀ ਗੱਲ ਆ।
ਆਹ ਲੈ, ਆਹ ਵਾਲਾ।
ਔਖਾ ਪ੍ਰੋਜੈਕਟ ਭਾਈ।
ਤੈਅ ਲਾ ਕੇ ਨਾ ਭੈਣ ਜੀ, ਉਹ ਗਰਮ ਕੱਪੜੇ, ਖੁੱਲ੍ਹੇ ਕੱਪੜੇ ਖਾ ਲਓ ਗਰਮੀ।
ਪਤਾ ਨਹੀਂ ਕੀ ਕੀ ਵੇਖੀ ਜਾਂਦੀ ਆ, ਬਸ ਕਰ।
ਕੁਛ ਹੋਰ ਮੈਂ ਡਿਜ਼ਾਈਨ ਕੁਛ ਇੱਕ ਵਿਖਾਇਓ ਉਹਦੇ।
ਅਜੇ ਕੰਮ ਪੂਰਾ ਹੋਇਆ ਹੀ ਨਹੀਂ।
ਵਾਹਿਗੁਰੂ, ਵਾਹਿਗੁਰੂ।
ਲੈ ਵਾਹਿਗੁਰੂ ਕੀ ਕਰੀ ਜਾਂਦਾ।
ਲਫਾਫੇ ਟਮ ਟਮ ਜਿਹਾ ਆਪਾਂ ਭਰ ਲਿਆ ਲਫਾਫਿਆਂ ਨਾਲ ਹਲੇ। ਮੈਨੂੰ ਲੱਗਦਾ ਵਾ ਜ਼ਿਆਦਾ ਨਹੀਂ ਤੇ ਸੱਤ ਅੱਠ ਉੱਥੇ ਦੇ ਆਏ ਆ ਤੁਸੀਂ।
ਭਰਾਵਾ, ਮਾਸੀ ਦੇ ਆ।
ਆਹ ਸੱਚ ਇਹ ਸਾਡੀ ਮਾਸੀ ਹੁਣੀ ਵੀ ਬਣਾ ਕੇ ਲੈ ਗਏ ਉਹਨਾਂ ਦੇ। ਆਏ ਹਾਏ ਹਾਏ ਹਾਏ।
ਲੱਕੀ ਹੋਣਾਂ ਦੇ ਆ ਕੇ ਬੱਬੀ ਦੇ ਕੇ ਗਈ ਸੀ।
ਹੁਣ ਥੱਕ ਗਿਆ ਮਾਂ?
ਮੈਂ ਬਹੁਤ ਜ਼ਿਆਦਾ ਥੱਕ ਗਈ, ਮੇਰਾ ਜੀ ਕਰਦਾ ਇੱਥੇ ਲੰਮੇ ਪੈ ਜਾ।
ਸਵੇਰੇ ਸਵੇਰੇ ਕਿੱਡੀ ਖੁਸ਼ੀ ਤੇ ਹੁਣ ਸੂਟ ਸਾਟ ਖਰੀਦ ਲਿਆ ਤੇ ਥੱਕ ਗਈ। ਵਾਹ।
ਨਹੀਂ, ਅਜੇ ਕੰਮ ਹੀ ਨਹੀਂ।
ਵਾਹ। ਹਲੇ ਪਰਸੋਂ ਨੂੰ ਫੇਰ ਗੇੜਾ ਵਾ। ਵਾਹਿਗੁਰੂ, ਵਾਹਿਗੁਰੂ।
ਲਓ ਜੀ, ਹੋ ਗਈ ਸ਼ਾਪਿੰਗ। ਉਹ ਗੱਡੀ ਦੀ ਡਿੱਕੀ ਵੇਖ ਸਕਦੇ ਤੁਸੀਂ, ਗੱਡੀ ਦੀ ਡਿੱਕੀ ਵੇਖ ਸਕਦੇ ਤੁਸੀਂ। ਫੁੱਲ ਐਂਡ ਫਾਈਨਲ ਹੋ ਗਈ ਆ।
ਅਜੇ ਨਹੀਂ ਹੋਈ।
ਅੱਛਾ, ਹਲੇ ਸ਼ੀਟ ਵੀ ਰਹਿੰਦੀ ਭਰਨ ਵਾਲੀ?
ਨਹੀਂ, ਆਹ ਰੰਗ ਦਾ ਜਿਹੜੇ ਸੂਟ ਨਾ ਉਹ ਰਹਿ ਗਏ ਆ, ਉਹ ਰਹਿ ਗਏ ਅਜੇ।
ਰੰਗ ਪਤਾ ਨਹੀਂ ਕਿਹੜਾ ਬੈਠਾ ਬਣਾਈ ਜਾਂਦਾ ਰਹਿੰਦਾ, ਇੰਨੇ ਰੰਗ ਬਣਾ ਛੱਡੇ। ਧਰਮੀ ਗੱਲ ਆ ਜੀ, ਸਾਨੂੰ ਤੇ ਧਾਗਾ ਹੀ ਦੀਂਹਦਾ ਰੰਗ ਬਰੰਗਾ। ਮੰਮੀ, ਕਿਹੜੀਆਂ ਕਿਹੜੀਆਂ ਕਢਾਈਆਂ ਹੁੰਦੀਆਂ, ਅੰਕਲ ਨੇ ਤੇ ਕਿੰਨੀਆਂ ਹੀ ਗਿਣਾਤੀਆਂ। ਤੇ
ਕੱਪੜਿਆਂ ਦਾ ਨਹੀਂ ਪਤਾ, ਖੀਨ ਖਾਬ ਆ ਗਿਆ। ਹਾਂ। ਆ ਗਿਆ, ਬਰੋਕਟ ਆ ਗਿਆ। ਹਾਂ। ਆ ਤਨਸੂਈ ਆ ਗਿਆ, ਆ ਪਿਓਰ ਕਰੇਪ ਆ ਗਿਆ, ਚਨੌਨ ਆ ਗਿਆ, ਪਤਾ ਹੀ ਨਹੀਂ, ਕੱਪੜਿਆਂ ਦਾ ਹੀ ਨਹੀਂ ਪਤਾ।
ਤੇ ਮੁੰਡਿਓ, ਟੀ-ਸ਼ਰਟ, ਪੈਂਟ, ਕੁੜਤਾ ਪਜਾਮਾ ਤੇ ਬਲੇਜ਼ਰ ਤੇ ਕੋਟ ਪੈਂਟ।
ਤੇ ਮੁੰਡਿਆਂ ਦਾ ਮਗਰ ਕੀ ਬਾਕੀ ਰਹਿ ਗਿਆ?
ਆਪਾਂ ਪੰਜਾਂ ਕੁ ਚੀਜ਼ਾਂ 'ਚ ਨਿਬੇੜਤਾ ਵਾ। ਚਲੋ ਕੋਈ ਨਾ ਜੀ, ਹੁਣ ਕੀ ਕਰ ਸਕਦੇ ਆ, ਕੀ ਜ਼ੋਰ ਵਾ। ਤੇ ਹੁਣ ਚੱਲੀਏ ਜੀ, ਕਿਉਂ ਵੀ ਲੇਟ ਬਹੁਤ ਹੋ ਗਏ। ਸੋ ਇੱਥੇ ਹੀ ਤੇ ਘਰੇ ਜਾਂਦੇ ਜਾਂਦੇ ਸਾਨੂੰ ਮਜ਼ੇ ਨਾਲ 9 ਵੱਜਣੇ ਆ।
ਬਾਪੂ ਨੇ ਹੋਣਾ ਗਰਮ।
ਤੇ ਇਹ ਹੁਣ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਸਾਡਾ ਕੰਮ ਆ ਗੱਡੀ ਡਰਾਈਵ ਕਰਨਾ। ਅਸੀਂ ਤਾਂ ਬਹਿ ਬਹਿ ਕੇ ਬੋਰ ਹੋ ਗਏ ਉਦੋਂ ਦੇ ਲਾਗੇ। ਸੋ ਜੀ, ਚਲੋ ਜੀ, ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਗੱਲ ਸੱਚ ਜੀ, ਸੂਟ ਤੁਹਾਨੂੰ ਵਿਖਾਤੇ ਆ ਨਾ ਆਪਾਂ ਹਨਾ, ਕਢਾਈਆਂ ਕਢੂਈਆਂ ਆ, ਪਰ ਫਾਈਨਲ ਕੀ ਕੀਤਾ, ਕਿਹੜਾ ਸੂਟ ਆ, ਉਹ ਜੀ ਇਹਨਾਂ ਨਹੀਂ ਵਿਖਾਉਣ ਦਿੱਤਾ। ਉਹ ਆਂਦੇ ਹੀ ਪਹਿਲਾਂ ਰਿਵੀਲ ਨਹੀਂ ਕਰਨਾ, ਰੈਡੀ ਹੋਣਗੇ ਨਾ ਜਦੋਂ, ਜਦੋਂ ਲੈਣ ਆਵਾਂਗੇ ਉਦੋਂ ਕਹਿੰਦੇ ਦਿਖਾ ਦਾਂਗੇ। ਸੋ ਜੀ ਮੇਰੇ ਵੱਲੋਂ ਸੌਰੀ ਆ, ਮੈਂ ਕੋਈ ਗਲਤੀ ਨਹੀਂ ਮੇਰੀ, ਸੋ ਤਾਂ ਕਰਕੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।